ਬੀਤੇ ਕੁਝ ਦਿਨਾਂ ਨੂੰ ਕਸ਼ਮੀਰ ਵਿੱਚ ਘੱਟ ਗਿਣਤੀ ਭਾਈਚਾਰੇ ਦੇ ਲੋਕਾਂ ਤੇ ਹੋ ਰਹੇ ਅਤਿਆਚਾਰ ਅਤੇ ਅਨਿਆਈ ਮੌਤਾਂ ਲਈ ਅਜਨਾਲਾ ਤੋਂ ਸਾਬਕਾ ਸੰਸਦੀ ਸਕੱਤਰ ਅਤੇ ਸ਼੍ਰੋਮਣੀ akali dal ਪਾਰਟੀ ਲਈ ਅਜਨਾਲਾ ਤੋਂ ਉਮੀਦਵਾਰ ਬੋਨੀ ਅਮਰਪਾਲ ਸਿੰਘ ਅਜਨਾਲਾ ਨੇ ਕੇਂਦਰ ਦੀ modi ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ। ਬੋਨੀ ਅਮਰਪਾਲ ਸਿੰਘ ਅਜਨਾਲਾ ਵੱਲੋਂ ਆਪਣੇ ਦਫ਼ਤਰ ਵਿਖੇ ਵਰਕਰਾਂ ਨਾਲ ਮੀਟਿੰਗ ਕੀਤੀ ਗਈ ਅਤੇ ਇਸ ਦੌਰਾਨ ਕਸ਼ਮੀਰ ਵਿੱਚ ਘੱਟ ਗਿਣਤੀ ਦੇ ਲੋਕਾਂ ਨਾਲ ਹੋ ਰਹੇ ਅਤਿਆਚਾਰਾਂ ਲਈ ਖਾਸ ਅਪੀਲ ਕੀਤੀ।
ਜਿਹੜਾ ਉੱਥੇ ਗੁੰਡਾਗਰਦੀ, ਧੱਕੇਸ਼ਾਹੀ, ਇਨਸਾਨੀਅਤ ਦੀ ਕਹਾਣੀਅਤ ਹੋ ਰਹੀ ਆ, ਮੈਂ ਤਾਂ ਇਹਨੂੰ ਸੈਂਟਰ ਸਰਕਾਰ ਦਾ ਫੇਲੀਅਰ ਕਹਾਂਗਾ, ਸੈਂਟਰ ਸਰਕਾਰ ਦਾ, ਸੈਂਟਰ ਏਜੰਸੀਆਂ ਦਾ, ਕਿ ਜਿਹੜੇ ਸਕੂਲ 'ਚ ਬੱਚੇ ਅਧਿਆਪਕ ਪੜ੍ਹਾ ਰਹੇ ਉਹਨਾਂ ਦਾ ਵੀ ਦਿਨ ਦਿਹਾੜੇ ਕਤਲ, ਜਿਹੜਾ ਉੱਥੇ ਵਿਚਾਰਾ ਸੇਵਾ ਕਰਦਾ ਪਿਆ ਉਹਦੀ ਵੀ ਕਤਲ। ਮੇਰਾ ਕਹਿਣ ਤੋਂ ਭਾਵ ਇਹ ਆ ਕਿ ਸੈਂਟਰ ਸਰਕਾਰ ਹਰ ਜਗ੍ਹਾ 'ਤੇ ਫੇਲੀਅਰ, modi ਸਰਕਾਰ ਹਰ ਜਗ੍ਹਾ 'ਤੇ ਫੇਲੀਅਰ ਹੋਈ ਆ। ਅਤੇ ਖਾਸ ਕਰਕੇ ਜਿਹੜੇ ਆ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਹਰ ਹਫ਼ਤੇ ਵੱਧ ਰਹੀਆਂ, ਹਰ ਦਿਨ ਵੱਧ ਰਹੀਆਂ ਅਤੇ ਕੋਈ ਵਾਲੀ ਵਾਰਸ ਨਹੀਂ ਆ। ਆਹ ਜਿਹੜਾ ਸਾਡੇ ਕਿਸਾਨ ਮਜ਼ਦੂਰ ਏਕਤਾ ਦਾ ਜਿਹੜਾ ਸੰਘਰਸ਼ ਚੱਲਦਾ ਪਿਆ ਆ, ਸ਼ਰਮ ਆਉਂਦੀ ਆ ਇਹੋ ਜਿਹੀ ਇਹ ਗੋਰਿਆਂ ਨਾਲੋਂ ਵੀ ਨਖਿੱਧ ਸਰਕਾਰ ਸੈਂਟਰ ਦੀ ਸਰਕਾਰ ਬਣੀ ਪਈ ਆ, ਜਿਹਦਾ ਬੇੜਾ ਗਰਕ ਹੋਇਆ ਪਿਆ ਆ। ਮੈਂ ਜੇ ਕਹਿ ਦਾਂ ਕਿ ਕੰਨਾਂ 'ਚ ਕੌੜਾ ਤੇਲ ਪਾ ਕੇ ਵੀ ਇਹ ਇਹਨਾਂ ਨੇ ਪਾ ਕੇ ਕੁੰਭਕਰਨ ਵੀ ਉੱਠ ਪੈਂਦਾ ਸੀ, ਇਹਦੇ 'ਤੇ ਕੌੜਾ ਤੇਲ ਪਾਈਏ ਫੇਰ ਨਹੀਂ ਉੱਠਦੀ ਪਈ ਇਹ ਜਿਹੜੀ ਸੈਂਟਰ ਦੀ ਸਰਕਾਰ। ਪਰਮਾਤਮਾ ਸਮੱਤ ਬਖਸ਼ੇ, ਬਲ ਬਖਸ਼ੇ। ਦਿਨ ਤਿਉਹਾਰ ਆ ਰਹੇ ਨੇ, ਇਹ ਕਾਲੇ ਕਾਨੂੰਨ ਰੱਦ ਹੋ ਕੇ ਕਿਸਾਨ ਆਪਣੇ ਘਰਾਂ ਨੂੰ ਸੁੱਖਾਂ ਸੁਖਾਨਾ ਆਪਣੇ ਪਰਿਵਾਰ 'ਚ ਆਣ ਕੇ ਇਹ ਦਿਨ ਤਿਉਹਾਰ ਮਨਾਉਣ। ਅਤੇ ਮੈਨੂੰ ਯਾਦ ਹੈ ਸਾਡੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਵੱਲੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਸਾ ਸਾਹਿਬ, ਉਹਨਾਂ ਦਾ ਵਫਦ ਜਿਹੜਾ ਉਪ ਰਾਜਪਾਲ ਆ ਉਹਨੂੰ ਮਿਲਣ ਜਾ ਰਹੇ ਨੇ ਉੱਥੇ ਜੰਮੂ ਕਸ਼ਮੀਰ। ਅਤੇ ਮੈਨੂੰ ਇਹ ਵੀ ਯਾਦ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਬਿਆਨ ਦਿੱਤੇ ਸੀ ਕਿ ਜਿਹੜੇ ਅਸੀਂ ਨੋਟਬੰਦੀ ਕੀਤੀ ਆ, ਇਹ ਸਿਰਫ ਅੱਤਵਾਦ ਨੂੰ ਨੱਥ ਪਾਉਣ ਲਈ ਕੀਤੀ ਆ। ਇਹ ਨੋਟ ਲੋਕਾਂ ਦੀ ਕਰੰਸੀ ਸਾਡੀ ਉਹ ਵਰਤਦੇ ਆ, ਉਹਨਾਂ ਨਜਾਇਜ਼ ਫਾਇਦਾ ਚੁੱਕਦੇ, ਸਾਡੇ ਗੁੰਮਰਾਹ ਕਰਦੇ ਨੌਜਵਾਨਾਂ ਨੂੰ, ਉਹ ਵੀ ਇਹਨਾਂ ਨੇ ਬਦਲੀ ਆ। ਅੱਤਵਾਦ ਉਹ ਤੋਂ ਵੀ ਵੱਧ ਆ ਰਿਹਾ, ਨਸ਼ਾ ਉਹ ਤੋਂ ਵੱਧ ਵੀ ਵਿਕ ਰਿਹਾ ਆ, ਗੁੰਡਾਗਰਦੀਆਂ ਉਹ ਤੋਂ ਵੱਧ ਹੋ ਰਹੀਆਂ। ਖਾਸ ਕਰਕੇ ਮਿਨੋਰਟੀ ਨੂੰ ਮਾਰਨ ਦਾ ਠੇਕਾ ਇਸ ਨਖਿੱਧ ਸਰਕਾਰ ਨੇ ਲਿਆ ਆ। ਅਤੇ ਇਹ ਆ ਜਿਹੜੇ ਹੋਰ ਵੀ ਆ 370 ਧਾਰਾ ਸੀ, ਉਹਦਾ ਵੀ ਬਹਾਨਾ ਲਾ ਕੇ ਲੋਕਾਂ ਦੇ ਪ੍ਰੈਸ਼ਰ ਬਣਾਉਣ ਲਈ ਦਹਿਸ਼ਤ, ਪ੍ਰੈਸ਼ਰ ਨਾਲ ਹੱਲ ਨਹੀਂ ਹੁੰਦੇ, ਪ੍ਰੈਸ਼ਰ ਹਮੇਸ਼ਾ ਪਿਆਰ ਨਾਲ ਮਸਲੇ ਹੱਲ ਹੁੰਦੇ ਆ। ਬੇੜਾ ਗਰਕ ਕਰਤਾ GDP Hindustan ਦਾ, ਨੈਗੇਟਿਵ ਆਉਣੀ ਸ਼ੁਰੂ ਹੋ ਗਈ ਆ। ਹਰ ਕੰਮ 'ਚ ਬੜੀ ਮਾੜੀ ਹਾਲਤ ਹੋ ਗਈ ਆ। ਇਹਦਾ ਮੈਂ ਸਖਤ, ਇਹ ਸਭ ਤੋਂ ਵੱਧ ਜ਼ਿੰਮੇਵਾਰ ਇਹ modi ਸਰਕਾਰ ਹੈ ਹਿੰਦੁਸਤਾਨ ਦੀ, ਜਿਹਨੇ ਹਿੰਦੁਸਤਾਨ ਦਾ, ਇਕੋਨਮੀ ਦਾ, ਮਜ਼ਦੂਰਾਂ ਦਾ, ਕਿਸਾਨਾਂ ਦਾ, ਨੌਜਵਾਨਾਂ ਦਾ ਬੇੜਾ ਹੀ ਗਰਕ ਕਰਕੇ ਰੱਖਤਾ ਹੈ। ਹੋਰ ਸ਼ਬਦਾਂ 'ਚ ਇਹਦੀ ਨਿਖੇਧੀ ਕਰਦਾ।
SMZ Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।